ਆ ਯਾਰ ਮੇਰੇ
ਬੈਠੋ ਬੈਠੋ, ਆਜੋ, ਖੜੋ ਨਾ, ਬਹਿ ਜਾਓ ਜੀ।
ਪਿੱਛੇ ਪਿੱਛੇ।
ਰਾਜ ਸਵਾਮੀ ਸਰ।
ਕੀ ਕਹਿਣਾ, ਜਿਹੜੇ ਅੱਜ ਡੇਰਾ ਮੁਖੀ ਇੱਥੇ ਪਹੁੰਚੇ ਆ, ਤੁਸੀਂ ਦਰਸ਼ਨਾਂ ਵਾਸਤੇ ਇੱਥੇ ਪਹੁੰਚੇ ਭਾਰੀ
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸ- ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ, ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਵੜਾ ਲੱਗ ਗਿਆ, ਸੰਗਤ ਵੱਡੀ ਗਿਣਤੀ।
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।
ਸੰਗਤ ਵੀ ਵੱਡੀ ਗਿਣਤੀ 'ਚ ਪਹੁੰਚਣੀ ਸ਼ੁਰੂ ਪੂਰੇ ਜੇਲ੍ਹ ਦੇ ਬਾਹਰ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚ ਗਈ।
ਸਾਰੇ ਉੱਥੇ ਪਹੁੰਚੂਗੀ ਜੀ। ਹਾਂਜੀ।
ਬੈਠੋ ਬੈਠੋ, ਆਜੋ, ਖੜੋ ਨਾ, ਬਹਿ ਜਾਓ ਜੀ।
ਪਿੱਛੇ ਪਿੱਛੇ। ਆ ਯਾਰ ਮੇਰੇ।